ਕਾਂਗਰਸ ਪਾਰਟੀ ਵੱਲੋਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੀ ਅਗਵਾਈ ਵਿੱਚ ਨਿਯੁਕਤੀ ਪੱਤਰ ਵੰਡੇ ਗਏ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਬਲਦੇਵ ਸਿੰਘ ਨੂੰ ਜ਼ਿਲ੍ਹਾ ਵਾਈਸ ਪ੍ਰਧਾਨ ਅਤੇ ਹਰਪ੍ਰੀਤ ਸਿੰਘ ਨੂੰ ਜ਼ਿਲ੍ਹਾ ਸੈਕਟਰੀ ਨਿਯੁਕਤ ਕੀਤਾ ਅਤੇ ਉਹਨਾਂ ਨੇ ਆਖਿਆ ਕਿ ਪਾਰਟੀ ਨੂੰ ਮਜ਼ਬੂਤ ਕਰਨ ਲਈ ਨਵੀਆਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਹਨ। ਇਸ ਮੌਕੇ ਬਲਦੇਵ ਸਿੰਘ ਅਤੇ ਹਰਪ੍ਰੀਤ ਸਿੰਘ ਨੇ ਆਖਿਆ ਕਿ ਜੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਸ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ ਅਤੇ ਪਾਰਟੀ ਦੇ ਹਿੱਤ ਵਿੱਚ ਕੰਮ ਕਰਨਗੇ। ਇਸ ਮੌਕੇ ਉਹਨਾਂ ਦੇ ਨਾਲ ਕੌਂਸਲਰ ਵਿਕਾਸ ਸੋਨੀ, ਪਰਮਜੀਤ ਚੋਪੜਾ, ਕਮਲ ਕੁਮਾਰ, ਰਣਜੀਤ ਸਿੰਘ, ਵਿੱਕੀ ਕੁਮਾਰ, ਅਮਨ ਵੇਰਕਾ ਵੀ ਮੌਜੂਦ ਸਨ।
ਭਾਟੀਆ ਸਾਹਿਬ ਨੂੰ ਤੇ ਮੈਂ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਨੂੰ ਦੋ ਮਿੰਟ ਕਹਾਂਗਾ ਭਾਜੀ।
ਕਿਉਂਕਿ ਚੌਹਾਨ ਜੀ ਜਿਹੜੇ ਬੜੇ ਵੱਡੇ ਵਰਕਰ ਨੇ ਸਾਡੇ ਇਸ ਇਲਾਕੇ 'ਚ, ਉਹਨਾਂ ਦੇ ਨਾਲ ਭਾਟੀਆ ਜੀ, ਜਿਨ੍ਹਾਂ ਨੂੰ ਅੱਜ ਕਾਂਗਰਸ ਪਾਰਟੀ ਵੱਲੋਂ ਚੌਹਾਨ ਜੀ ਨੂੰ ਪ੍ਰਧਾਨ ਤੇ ਭਾਟੀਆ ਜੀ ਨੂੰ ਸੈਕਟਰੀ, ਸੋ ਅੱਜ ਇਹਨਾਂ ਨੂੰ ਬੜੀ ਵੱਡੀ ਸੇਵਾ ਜਿਹੜੀ ਹੈ ਪਾਰਟੀ ਨੇ ਦਿੱਤੀ ਹੈ, ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਸੋ ਮੈਨੂੰ ਪੂਰੀ ਆਸ ਹੈ ਕਿ ਇਹ ਦੋਵੇਂ ਹੀ ਸਾਡੇ ਸਾਥੀ ਅੱਗੇ ਵੀ ਬੜੀ ਮਿਹਨਤ ਕਰ ਰਹੇ ਨੇ, ਹੁਣ ਵੀ ਪਾਰਟੀ ਲਈ ਦਿਨ ਰਾਤ ਇੱਕ ਕਰਕੇ ਪਾਰਟੀ ਨੂੰ ਅੱਗੇ ਲੈ ਕੇ ਜਾਣਗੇ। ਸੋ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ, ਤੁਸੀਂ ਸਾਰੇ ਸਾਥੀ ਹਮੇਸ਼ਾ ਸਾਡੇ ਨਾਲ ਰਹੇ ਹੋ। ਸੋ ਜਿਸ ਵੇਲੇ ਵਿਕਾਸ ਇੱਥੇ ਕੌਂਸਲਰ ਸੀ, ਉਸ ਵੇਲੇ ਮੈਂ ਪਹਿਲੋਂ ਜਦੋਂ ਪਿਛਲੀ ਵਾਰ ਬਣਿਆ ਸੀ, ਉਸ ਵੇਲੇ ਮੈਂ ਕਹਿ ਕੇ ਗਿਆ ਸੀ ਕਿ ਇਲਾਕੇ ਨੂੰ ਸ਼ਹਿਰ ਨਾਲ ਬਣਾਵਾਂਗੇ। ਤੁਸੀਂ ਵੇਖ ਲਓ, ਇਹ ਸਾਰੀਆਂ ਗਲੀਆਂ, ਸੜਕਾਂ, ਪਾਣੀ, ਲਾਈਟਾਂ, ਸੀਵਰੇਜ, ਜੋ ਤੁਸੀਂ ਕਿਹਾ ਸੀ ਇਲਾਕੇ ਵਾਲੇ ਨੇ, ਜੇ ਤੁਸੀਂ ਰਾਤ ਨੂੰ ਕਹਿੰਦੇ ਸੀ ਦਿਨੇ ਸਭ ਕੁਝ ਹੁੰਦਾ ਸੀ, ਪਰ ਜਦੋਂ ਦੀ ਇਹ ਸਰਕਾਰ ਬਣੀ ਹੈ, ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਹੈ, ਵੇਖ ਲਓ ਕੀ ਹਾਲਾਤ ਆ। ਅੱਜ ਮੈਂ ਆ ਰਿਹਾ ਸੀ ਰਸਤੇ 'ਚ ਸੀਵਰੇਜ ਦਾ ਪਾਣੀ ਜਿਹੜਾ ਉਹ ਲੋਕਾਂ ਦੇ ਘਰਾਂ 'ਚ ਜਾ ਰਿਹਾ। ਸੋ ਵੇਖ ਕੇ ਮਨ ਨੂੰ ਦੁੱਖ ਵੀ ਹੁੰਦਾ ਹੈ।
ਨਹੀਂ ਕਹਿੰਦਾ ਕਿ ਆਪਾਂ ਬੜੀ ਮਿਹਨਤ ਕੀਤੀ ਸੀ, ਕਾਫੀ ਚਿਰ ਹੋ ਗਏ ਲੱਗੇ ਹਾਂ ਆਪਾਂ, ਅਹੁਦੇ ਦਾ ਸਾਨੂੰ ਮਿਲਿਆ, ਚਲੋ ਜ਼ਿੰਮੇਵਾਰੀ ਦਿੱਤੀ ਸਾਨੂੰ ਉਹਨਾਂ ਨੇ, ਇਹ ਕੰਮ ਆਪਾਂ ਮਿਹਨਤ ਨਾਲ ਕਰਾਂਗੇ।
ਸਾਰੀ ਵਾਰਡ ਦੇ ਪ੍ਰੈਜ਼ੀਡੈਂਟ ਪ੍ਰਧਾਨ ਨੇ, ਸਾਰੀ ਵਾਰਡ ਦੇ ਵਾਰਡ ਦੇ ਪ੍ਰਧਾਨ।
ਵਾਰਡ ਦੇ ਪ੍ਰਧਾਨ।
ਦੇਖੋ ਜੀ, ਪਹਿਲੇ ਤਾਂ ਮੈਂ ਕਾਂਗਰਸ ਪਾਰਟੀ ਵਿਕਾਸ ਸਾਹਿਬ ਸੋਨੀ ਅਤੇ ਸੋਨੀ ਸਾਹਿਬ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਮਿਹਨਤੀ ਬੰਦੇ ਨੂੰ ਇੱਜ਼ਤ ਬਖਸ਼ੀ ਹੈ। ਜੋ ਵੀ ਮੈਨੂੰ ਉਹਨਾਂ ਨੇ ਇੱਜ਼ਤ ਬਖਸ਼ੀ ਬਖਸ਼ੀ ਹੈ, ਉਹਨੂੰ ਮੈਂ ਦਿਲੋਂ ਨਿਭਾ ਕੇ ਅੱਗੇ ਵੀ ਨਿਭਾਉਂਦਾ ਪਿਆ ਵਾਂ, ਇਲਾਕੇ ਦੇ ਕੰਮ ਕਰਾਉਂਦਾ, ਹੁਣ ਵੀ ਕਰਾਵਾਂਗਾ।